Hallelujah, hallelujah, amen, hallelujah. ਉਹਦੀ ਉਪਸਥਿਤੀ ਅਦਭੁਤ ਹੈ। ਹਾਲੇਲੂਇਆ। ਔਰ ਬਾਈਬਲ ਦੱਸਦੀ ਕਿ ਉਹਦੀ ਉਪਸਥਿਤੀ ਦੇ ਵਿੱਚ ਆਨੰਦ ਦੀ ਭਰਪੂਰੀ ਹੈ। ਹਾਲੇਲੂਇਆ। ਔਰ ਉਹਦੀ ਉਪਸਥਿਤੀ ਸਿਰਫ ਇਸ ਸਥਾਨ ਤੇ ਨਹੀਂ, ਪਰ ਸਾਡੇ ਅੰਦਰ ਵੀ ਰਹਿੰਦੀ ਹੈ। ਹਾਲੇਲੂਇਆ, ਹਾਲੇਲੂਇਆ। ਅੱਜ ਮੈਂ ਸਵੇਰੇ ਇੱਥੇ ਜਦੋਂ ਵਰਸ਼ਿਪ ਟੀਮ ਵਾਲੇ ਇੱਥੇ ਸੀਗੇ ਸਵੇਰੇ ਔਰ ਪ੍ਰੈਕਟਿਸ ਕਰ ਰਹੇ ਸੀਗੇ, ਤਾਂ ਮੈਂ ਇਹਨਾਂ ਨੂੰ ਕਿਹਾ, ਮੈਂ ਕਿ ਅੱਜ ਪੂਰੀ ਦੁਨੀਆ ਦੇ ਵਿੱਚ ਮਸੀਹੀ ਅੱਜ ਦੇ ਦਿਨ ਸੁਭਾਵਿਕ ਤੌਰ ਤੇ ਜ਼ਿਆਦਾ ਖੁਸ਼ ਔਰ ਆਨੰਦਿਤ ਦਿਖਾਈ ਦਿੰਦੇ। ਹਾਂ, ਅੱਜ ਦੇ ਦਿਨ, ਕ੍ਰਿਸਮਸ ਵਾਲੇ ਦਿਨ, ਕਿਉਂਕਿ ਕ੍ਰਿਸਮਸ ਨੂੰ ਯੀਸ਼ੂ ਮਸੀਹ ਦੇ ਜਨਮ ਦਿਨ ਦੇ ਰੂਪ ਦੇ ਵਿੱਚ ਪੂਰੀ ਦੁਨੀਆ ਮਨਾਉਂਦੀ ਹੈ। ਔਰ ਅਚਾਨਕ ਇੱਕ ਗੱਲ ਜੋ ਮੇਰੇ ਪਰਮੇਸ਼ਰ ਮੇਰੇ ਦਿਲ 'ਚ ਪਾਈ ਕਿ ਬਹੁਤ ਜਣੇ ਆ ਜੋ ਅੱਜ ਦੇ ਦਿਨ ਖੁਸ਼ੀ ਮਨਾਉਂਦੇ ਆ, ਅੱਜ ਦੇ ਦਿਨ ਆਨੰਦਿਤ ਹੁੰਦੇ ਆ, ਔਰ ਬਾਕੀ ਤਿੰਨ ਸੌ ਚੌਂਹਠ ਦਿਨ ਕਿੱਧਰ? ਬਾਕੀ ਤਿੰਨ ਸੌ ਚੌਂਹਠ ਦਿਨ ਦਾ ਕੀ? ਹਾਂ, ਕਿ ਬਾਈਬਲ ਦੇ ਵਿੱਚ ਲਿਖਿਆ ਹੈ ਕਿ ਸਾਨੂੰ ਸਿਰਫ ਪੱਚੀ ਦਸੰਬਰ ਨੂੰ ਖੁਸ਼ੀ ਮਨਾਉਣੀ ਹੈ? ਹਾਂਜੀ, ਤਾਂ ਬਾਈਬਲ ਦੇ ਵਿੱਚ ਲਿਖਿਆ ਕਿ ਸਾਨੂੰ ਸਿਰਫ ਪੱਚੀ ਦਸੰਬਰ ਨੂੰ ਹੀ ਆਨੰਦਿਤ ਹੋਣਾ ਹੈ। ਲਿਖਿਆ ਕਿਤੇ? ਫਿਲਿੱਪੀਆਂ ਦੇ ਵਿੱਚ ਪ੍ਰਭੂ ਦਾ ਦਾਸ ਪੌਲੁਸ ਕੀ ਕਹਿੰਦਾ ਹੈ ਕਿ ਪ੍ਰਭੂ ਦੇ ਵਿੱਚ ਪੱਚੀ ਦਸੰਬਰ ਨੂੰ ਆਨੰਦ ਕਰੋ। ਹਾਂਜੀ, ਪੌਲੁਸ ਕਹਿੰਦਾ ਕਿ ਪ੍ਰਭੂ ਦੇ ਵਿੱਚ ਕ੍ਰਿਸਮਸ ਵਾਲੇ ਦਿਨ ਸੋਹਣੇ ਸੋਹਣੇ ਕੱਪੜੇ ਪਾ ਕੇ ਆਨੰਦ ਕਰੋ। ਹਾਂ, ਸਿਰਫ ਪੱਚੀ ਦਸੰਬਰ ਨੂੰ ਕਿਹਾ ਗਿਆ? ਦੱਸੋ ਮੈਨੂੰ। ਹਾਂ, ਕਦੋਂ? ਸਦਾ ਦਾ ਮਤਲਬ ਕਦੋਂ ਹੁੰਦਾ ਆ? ਹਾਂਜੀ, ਕਦੋਂ ਹੁੰਦਾ? ਕਈ ਲੋਕਾਂ ਦੇ ਲਈ ਸਦਾ ਦਾ ਮਤਲਬ ਕ੍ਰਿਸਮਸ ਵੀ ਹੁੰਦਾ ਆ, ਈਸਟਰ ਹੁੰਦਾ ਆ, ਜਨਮ ਦਿਨ ਹੁੰਦਾ ਆ, ਵਿਆਹ ਹੁੰਦਾ ਆ। ਹਾਂ, ਅਗਰ ਤੁਸੀਂ ਮੈਨੂੰ ਧਿਆਨ ਨਾਲ ਸੁਣ ਰਹੇ ਹੋ ਤਾਂ ਇਸ ਗੱਲ ਨੂੰ ਕੈਚ ਕਰੋ। ਮੈਂ ਇਹਨਾਂ ਨੂੰ ਦੱਸਿਆ ਕਿ ਅਸੀਂ ਸਿਰਫ ਅੱਜ ਨਹੀਂ ਆਨੰਦ ਮਨਾਉਣਾ, ਪ੍ਰਭੂ ਨੇ ਸਾਨੂੰ ਹਰ ਰੋਜ਼ ਆਨੰਦ ਮਨਾਉਣ ਦੇ ਲਈ ਕਿਹਾ। ਹਾਲੇਲੂਇਆ। ਉਹ ਆਨੰਦ ਸਾਨੂੰ ਹਰ ਰੋਜ਼ ਕਿਉਂ ਮਨਾਉਣਾ ਹੈ? ਕਿਉਂਕਿ ਬਾਈਬਲ ਦੱਸਦੀ ਹੈ ਕਿ ਇਸ ਸੰਸਾਰ ਦੇ ਵਿੱਚ ਕਲੇਸ਼ ਹਨ, ਇਸ ਸੰਸਾਰ ਦੇ ਵਿੱਚ ਕਠਿਨਾਈਆਂ ਹੈ, ਇਸ ਸੰਸਾਰ ਦੇ ਵਿੱਚ ਮੁਸ਼ਕਿਲਾਂ ਹਨ, ਇਸ ਸੰਸਾਰ ਦੇ ਵਿੱਚ ਪਰੇਸ਼ਾਨੀਆਂ ਹਨ। ਪ੍ਰਭੂ ਨੇ ਕਿਉਂ ਕਿਹਾ ਕਿ ਤੁਸੀਂ ਹਰ ਰੋਜ਼ ਆਨੰਦ ਮਨਾਉਣਾ ਹੈ? ਉਹਨੇ ਕਿਉਂ ਨਹੀਂ ਕਿਹਾ ਕਿ ਤੁਸੀਂ ਸਿਰਫ ਮੇਰੇ ਜਨਮ ਦਿਨ ਦੇ ਉੱਤੇ ਆਨੰਦ ਮਨਾਇਓ? ਨਹੀਂ, ਉਹਨੇ ਕਿਹਾ ਤੁਸੀਂ ਹਰ ਰੋਜ਼ ਆਨੰਦ ਮਨਾਉਣਾ ਹੈ, ਤੁਸੀਂ ਹਰ ਰੋਜ਼ ਆਨੰਦ ਮਨਾਉਣਾ ਹੈ, ਕਿਉਂਕਿ ਉਹਦਾ ਆਨੰਦ ਸਾਡਾ ਕੀ ਹੈ? ਹਾਲੇਲੂਇਆ। ਸਾਨੂੰ ਕਿਉਂ ਹਰ ਰੋਜ਼ ਆਨੰਦਿਤ ਰਹਿਣਾ ਹੈ? ਕਿਉਂਕਿ ਉਹਦਾ ਆਨੰਦ ਸਾਡਾ ਕੀ ਹੈ? ਬਲ ਹੈ। ਤੁਹਾਡੇ ਨਾਲ ਹਰ ਰੋਜ਼ ਕੋਈ ਨਾ ਕੋਈ ਏਦਾਂ ਦਾ ਵਿਅਕਤੀ ਹੋਏਗਾ ਜੋ ਤੁਹਾਡਾ ਮੂਡ ਅਪਸੈਟ ਕਰੇਗਾ, ਜੋ ਤੁਹਾਨੂੰ ਤੰਗ ਕਰੇਗਾ, ਜੋ ਤੁਹਾਨੂੰ ਪਰੇਸ਼ਾਨ ਕਰੇਗਾ, ਜੋ ਤੁਹਾਡੀ ਲੱਤਾਂ ਖਿੱਚੇਗਾ, ਜੋ ਤੁਹਾਡੀ ਪਿੱਠ ਦੇ ਪਿੱਛੇ ਛੁਰਾ ਮਾਰੇਗਾ, ਜੋ ਤੁਹਾਡੀ ਚੁਗਲੀਆਂ ਕਰੇਗਾ, ਜੋ ਤੁਹਾਡੀ ਬੁਰਾਈ ਕਰੇਗਾ। ਇਹ ਸਾਰੀ ਚੀਜ਼ਾਂ ਕੀ ਕਰਦੀਆਂ? ਸਾਡੇ ਆਨੰਦ ਨੂੰ ਕੀ ਕਰ ਲੈਂਦੀਆਂ? ਕੀ ਕਰਦੀਆਂ? ਕੀ ਕਰਦੀਆਂ? ਚੁਰਾਉਂਦੀਆਂ ਆ, ਹੈ ਕਿ ਨਹੀਂ? ਇਹ ਸਾਰੀ ਚੀਜ਼ਾਂ ਸਾਡੇ ਆਨੰਦ ਨੂੰ ਕੀ ਕਰਦੀਆਂ ਆ? ਚੁਰਾ ਲੈਂਦੀਆਂ। ਔਰ ਹਰ ਰੋਜ਼ ਆਨੰਦਿਤ ਰਹਿਣਾ, ਖੁਸ਼ ਰਹਿਣਾ ਮੁਸ਼ਕਿਲ ਹੁੰਦਾ ਹੈ ਕਿ ਨਹੀਂ? ਹਾਂ, ਮੁਸ਼ਕਿਲ ਹੁੰਦਾ ਕਿ ਨਹੀਂ? ਮੁਸ਼ਕਿਲ ਹੁੰਦਾ ਆ। ਸਿਰਫ ਤੁਹਾਡੇ ਲਈ ਨਹੀਂ, ਉਹ ਸਾਡੇ ਲਈ ਵੀ ਹੈ। ਅਸੀਂ ਵੀ ਇਨਸਾਨ ਹਾਂ। ਕੋਈ ਵੀ ਸੇਵਕ, ਕੋਈ ਵੀ ਪਾਸਟਰ, ਕੋਈ ਵੀ ਉਹਨਾਂ ਉਹ ਜੋ ਸੇਵਕਾਈ ਕਰਦੇ ਆ, ਉਹ ਵੀ ਇਨਸਾਨ ਆ, ਉਹ ਵੀ ਸਰੀਰ 'ਚ ਰਹਿੰਦੇ ਆ। ਪਰਮੇਸ਼ਰ ਦਾ ਵਚਨ ਸਾਡੇ ਸਾਰਿਆਂ ਦੇ ਲਈ ਆ। ਬਾਈਬਲ ਦੱਸਦੀ ਕਿ ਪ੍ਰਭੂ ਦੇ ਵਿੱਚ ਸਦਾ ਆਨੰਦਿਤ ਰਹੋ। ਸਿਰਫ ਪੱਚੀ ਦਸੰਬਰ ਨੂੰ ਨਹੀਂ, ਆਪਣੇ ਪੜੋਸੀ ਨੂੰ ਕਹੋ, ਸਿਰਫ ਪੱਚੀ ਦਸੰਬਰ ਨੂੰ ਹੀ ਨਹੀਂ, ਸਦਾ ਆਨੰਦਿਤ ਰਹੋ, ਹਰ ਰੋਜ਼ ਆਨੰਦਿਤ ਰਹੋ। ਪ੍ਰਭੂ ਨੇ ਕਿਹਾ ਹੈ ਸਿਰਫ ਪੱਚੀ ਤਰੀਕ ਨੂੰ ਹੀ ਨਹੀਂ, ਪਰ ਹਰ ਰੋਜ਼ ਆਨੰਦਿਤ ਰਹਿਣਾ ਹੈ, ਹਰ ਰੋਜ਼ ਆਨੰਦਿਤ ਰਹਿਣਾ ਹੈ, ਕਿਉਂਕਿ ਪ੍ਰਭੂ ਦਾ ਆਨੰਦ ਸਾਡਾ ਬਲ ਹੈ। ਪ੍ਰਭੂ ਦਾ ਆਨੰਦ ਪੜੋਸੀ ਕਹੋ ਤੁਹਾਡਾ ਬਲ ਹੈ, ਭੁੱਲ ਨਾ ਜਾਇਓ। ਹਾਲੇਲੂਇਆ, ਹਾਲੇਲੂਇਆ। ਇਸ ਧਰਤੀ ਦੇ ਉੱਤੇ ਕਲੇਸ਼ ਹਨ, ਇਸ ਧਰਤੀ ਦੇ ਉੱਤੇ ਮੁਸ਼ਕਲਾਂ ਹਨ, ਪਰੇਸ਼ਾਨੀਆਂ ਹਨ। ਇਹਨਾਂ ਦੇ ਵਿੱਚੋਂ ਲੰਘਣਾ ਔਖਾ ਹੈ, ਦਰਦਨਾਕ ਹੈ, ਪਰ ਸਿਰਫ ਇੱਕ ਕਾਰਨ ਹੈ ਜਿਹਦੇ ਕਰਕੇ ਅਸੀਂ ਆਨੰਦਿਤ ਰਹਿਣਾ ਹੈ, ਉਹ ਹੈ ਪਰਮੇਸ਼ਵਰ ਯੀਸ਼ੂ ਮਸੀਹ। Hallelujah, hallelujah. ਕਈ ਸਾਲ ਪਹਿਲਾਂ ਕੁਝ ਏਦਾਂ ਦੀ ਘਟਨਾ ਹੋਈ, ਕਾਫੀ ਸਾਲ ਹੋ ਗਏ, ਜਿਸ ਘਟਨਾ ਨੇ ਸਾਡੇ ਪੂਰੇ ਪਰਿਵਾਰ ਨੂੰ ਬਹੁਤ ਹੀ ਪਰੇਸ਼ਾਨ ਕਰ ਦਿੱਤਾ ਨਾ। ਰੋਣਾ ਵੀ ਆਉਂਦਾ ਸੀਗਾ ਨਾ, ਮੁਸ਼ਕਿਲ ਵੀ, ਬਹੁਤ ਦਰਦਨਾਕ ਉਸ ਸਮਾਂ ਸੀਗਾ। ਔਰ ਪ੍ਰਭੂ ਦੇ ਦਾਸ ਨੇ ਮੈਨੂੰ ਇੱਕ ਗੱਲ ਕਹੀ ਸੀਗੀ, ਸਾਨੂੰ ਫੈਮਿਲੀ ਨੂੰ ਪੂਰੀ ਕਹੀ ਸੀ, ਮੈਨੂੰ ਉਹ ਯਾਦ ਹੈ। ਕਹਿੰਦੇ ਯਾਦ ਰੱਖੋ, ਸਾਡੇ ਜੀਣ ਦਾ ਕਾਰਨ ਯੀਸ਼ੂ ਮਸੀਹ ਹੈ। ਇਹ ਗੱਲ ਉਹਨਾਂ ਨੇ ਖਾਸ ਤੌਰ ਤੇ ਕਿ ਅੱਜ ਮੇਰੇ ਜੀਣ ਦਾ ਕਾਰਨ ਯੀਸ਼ੂ ਮਸੀਹ ਹੈ। ਮੁਸ਼ਕਿਲ, ਪਰੇਸ਼ਾਨੀ, ਤੂਫਾਨ ਆਉਂਦੇ ਜਾਂਦੇ ਰਹਿਣਗੇ, ਪਰ ਸਾਡਾ ਜੀਣਾ, ਜੀਣ ਦਾ ਮਕਸਦ ਕੌਣ ਹੈ? ਯੀਸ਼ੂ ਮਸੀਹ। ਅਸੀਂ ਇੱਕ ਕਲੋਸੀਆਂ, ਪਹਿਲਾ ਕਲੋਸੀਆਂ ਸੋਲਾਂ ਆਇਤ ਵਿੱਚ ਵੀ ਇਹੀ ਪੜ੍ਹਿਆ ਸੀਗਾ ਕਿ ਸਭ ਕੁਝ ਉਹਨੇ ਉਹਦੇ ਲਈ ਰਚਿਆ ਹੈ, ਉਹਦੀ ਮਹਿਮਾ ਦੇ ਲਈ ਅਸੀਂ ਰਚੇ ਗਏ ਹਾਂ। ਅਸੀਂ ਆਪਣੇ ਲਈ ਨਹੀਂ, ਕੱਪੜਿਆਂ ਦੇ ਲਈ ਨਹੀਂ, ਅਸੀਂ ਰੋਟੀ ਭੋਜਨ ਦੇ ਲਈ ਨਹੀਂ ਰਚੇ ਗਏ ਹਾਂ, ਅਸੀਂ ਸਿਰਫ ਨੌਕਰੀ ਕਰਨ ਦੇ ਲਈ ਨਹੀਂ ਰਚੇ ਗਏ, ਅਸੀਂ ਉਹਦੇ ਲਈ ਰਚੇ ਗਏ ਹਾਂ। ਹਾਂ, ਇਸ ਸੰਸਾਰ ਦੇ ਵਿੱਚ ਰਹਿੰਦੇ ਹੋਏ ਕੁਝ ਜ਼ਿੰਮੇਵਾਰੀਆਂ ਜੋ ਸਾਨੂੰ ਉਹਨੇ ਦਿੱਤੀਆਂ, ਉਹ ਸਾਨੂੰ ਨਿਭਾਉਣੀਆਂ ਆ, ਪਰ ਇਹ ਸਾਰੀ ਚੀਜ਼ਾਂ ਅਸੀਂ ਉਹਦੀ ਸਹਾਇਤਾ ਤੋਂ ਬਿਨਾਂ ਨਹੀਂ ਕਰ ਸਕਦੇ। ਅੱਜ ਤੁਹਾਡੇ ਚੋਂ ਬਹੁਤ ਜਣੇ ਜਾਣਦੇ ਆ ਕਿ ਲੋਕਾਂ ਦੇ ਕੋਲ ਲੱਖਾਂ ਰੁਪਇਆ, ਕਰੋੜਾਂ ਰੁਪਇਆ, ਅਰਬੋਪਤੀ ਆ, ਪਰ ਬਹੁਤ ਜਣਿਆਂ ਦੇ ਬਾਰੇ ਸੁਣਿਆ ਕਿ ਉਹਨਾਂ ਨੂੰ ਰਾਤ ਰਾਤ ਨੀਂਦ ਨਹੀਂ ਆਉਂਦੀ। ਹਾਂ, ਨੀਂਦ ਨਹੀਂ ਆਉਂਦੀ, ਟੈਨਸ਼ਨ ਦੇ ਨਾਲ ਨੀਂਦ ਨਹੀਂ ਆਉਂਦੀ। ਕਈਆਂ ਨੂੰ ਡਰ ਆ ਸਾਡਾ ਪੈਸਾ ਨਾ ਕੋਈ ਚੁਰਾ ਲੇ, ਸਾਡਾ ਕੋਈ ਬਿਜ਼ਨਸ ਆ ਨਾ ਚੁਰਾ ਲੇ, ਮੈਨੂੰ ਕੋਈ ਮਾਰ ਨਾ ਦੇਵੇ, ਸਭ ਕੁਝ ਕੀ ਹੋਏਗਾ। ਉਹਨਾਂ ਕੋਲ ਸਭ ਕੁਝ ਹੈ ਪਰ ਸ਼ਾਂਤੀ ਔਰ ਆਰਾਮ ਨਹੀਂ ਹੈ। ਪਰ ਯੀਸ਼ੂ ਮਸੀਹ ਆਇਆ, ਇਸ ਲਈ ਆਇਆ ਕਿ ਸਾਨੂੰ ਜੀਵਨ ਦੇਵੇ, ਆਰਾਮ ਦੇਵੇ, ਸੱਚੀ ਸ਼ਾਂਤੀ ਦੇਵੇ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਜਿਨ੍ਹਾਂ ਨੇ ਵੀ ਪਰਮੇਸ਼ਰ ਨੂੰ ਗ੍ਰਹਿਣ ਕੀਤਾ ਹੈ, ਜਿਨ੍ਹਾਂ ਨੇ ਵੀ ਪਰਮੇਸ਼ਰ ਨੂੰ ਗ੍ਰਹਿਣ ਕੀਤਾ ਹੈ, ਉਹਦੀ ਸ਼ਾਂਤੀ ਤੁਹਾਡੇ ਅੰਦਰ ਹੈ। ਯੀਸ਼ੂ ਮਸੀਹ ਤੁਹਾਡੇ ਅੰਦਰ ਹੈ। ਯੀਸ਼ੂ ਮਸੀਹ ਤੁਹਾਡੇ ਅੰਦਰ ਹੈ। ਔਰ ਅਗਰ ਯੀਸ਼ੂ ਮਸੀਹ ਤੁਹਾਡੇ ਅੰਦਰ ਹੈ ਤਾਂ ਉਹਦੀ ਸ਼ਾਂਤੀ ਤੁਹਾਡੇ ਅੰਦਰ ਹੈ। ਹਾਲੇਲੂਇਆ। ਚਾਹੇ ਤੁਸੀਂ ਮਹਿਸੂਸ ਕਰਦੇ ਹੋ ਜਾਂ ਨਹੀਂ, ਪਰ ਸਾਨੂੰ ਹਰ ਰੋਜ਼ ਬੋਲਣਾ ਹੈ ਕਿ ਮੇਰੇ ਅੰਦਰ ਯੀਸ਼ੂ ਮਸੀਹ ਹੈ ਔਰ ਉਹਦੀ ਸ਼ਾਂਤੀ ਮੇਰੇ ਅੰਦਰ ਰਾਜ ਕਰਦੀ। ਹਾਲੇਲੂਇਆ। ਆਈਏ ਜ਼ੋਰ ਦੇ ਨਾਲ ਚਿੱਲਾ ਕੇ ਬੋਲ ਸਕਦੇ ਕਿ ਯੀਸ਼ੂ ਮੇਰੇ ਅੰਦਰ ਹੈ ਔਰ ਉਹਦੀ ਸ਼ਾਂਤੀ ਮੇਰੇ ਅੰਦਰ ਵਾਸ ਕਰਦੀ ਹੈ ਔਰ ਮੈਂ ਉਹਦੇ ਵਿੱਚ ਹਰ ਰੋਜ਼ ਆਨੰਦਿਤ ਰਹਿ ਸਕਦਾ ਹਾਂ। ਮੈਂ ਹਰ ਰੋਜ਼ ਆਨੰਦਿਤ ਰਹਿ ਸਕਦਾ ਹਾਂ। ਤੁਹਾਨੂੰ ਪਤਾ ਤੁਹਾਡੇ ਕੋਲ ਕੋਈ ਮੌਕਾ ਨਹੀਂ ਹੈ, ਕੋਈ ਏਦਾਂ ਦੀ ਵਜ੍ਹਾ ਨਹੀਂ ਹੈ ਜਿਹਦੇ ਲਈ ਤੁਸੀਂ ਕਹਿ ਸਕਦੇ ਹੋ ਕਿ ਮੈਂ ਆਨੰਦਿਤ ਨਹੀਂ ਹੋ ਸਕਦਾ, ਮੈਨੂੰ ਨਾ ਕਹੋ ਆਨੰਦਿਤ ਰਹਿਣ ਦੇ ਲਈ। ਹਾਂ, ਜਿਸ ਵਿਅਕਤੀ ਨੇ ਇਹ ਆਇਤ ਲਿਖੀ ਸੀ ਪਰਮੇਸ਼ਰ ਨੇ ਪਵਿੱਤਰ ਆਤਮਾ ਦੀ ਪ੍ਰੇਰਣਾ ਦੁਆਰਾ ਕਿ ਪ੍ਰਭੂ ਦੇ ਵਿੱਚ ਸਦਾ ਆਨੰਦਿਤ ਰਹੋ, ਉਹ ਇਹ ਆਇਤ ਨੂੰ ਫਾਈਵ ਸਟਾਰ ਹੋਟਲ ਦੇ ਵਿੱਚ ਬਹਿ ਕੇ ਨਹੀਂ ਲਿਖ ਰਿਹਾ ਸੀ। ਉਹ ਕਿੱਥੇ ਲਿਖ ਰਿਹਾ ਸੀਗਾ? ਜੇਲ੍ਹ ਦੇ ਵਿੱਚ ਲਿਖਿਆ ਕਿ ਉਹਨੂੰ ਮਾਰਿਆ ਗਿਆ ਸੀਗਾ, ਕੁੱਟਿਆ ਗਿਆ ਸੀਗਾ। ਅੱਧੀ ਰਾਤ ਨੂੰ ਉਹ ਪ੍ਰਭੂ ਦੀ ਸਤੁਤੀ ਕਰਦੇ ਸੀ, ਆਰਾਧਨਾ ਕਰਦੇ ਸੀ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਿਰਫ ਪੌਲੁਸ ਲਈ ਨਹੀਂ ਸੀਗਾ, ਪਰਮੇਸ਼ਰ ਦਾ ਵਚਨ ਸਿਰਫ ਪਾਸਟਰ ਲਈ, ਸਾਡੇ ਸਾਰਿਆਂ ਦੇ ਲਈ। ਹਾਲੇਲੂਇਆ। ਇਸ ਲਈ ਆਪਣੇ ਦਿਲ 'ਚ ਫੈਸਲਾ ਲੈ ਲਓ ਕਿ ਪ੍ਰਭੂ ਮੈਂ ਸਿਰਫ ਪੱਚੀ ਦਸੰਬਰ ਨੂੰ ਹੀ ਨਹੀਂ, ਪਰ ਮੈਂ ਹਰ ਰੋਜ਼ ਆਨੰਦਿਤ ਰਹਿਣਾ ਹੈ। ਹਾਲੇਲੂਇਆ। ਚਾਹੇ ਕਿੰਨੀ ਮਰਜ਼ੀ ਮੁਸ਼ਕਿਲਾਂ, ਪਰੇਸ਼ਾਨੀਆਂ, ਲੋਕ ਤੁਹਾਡੇ ਪਿੱਛੇ ਪਏ ਹੋਣ, ਸਾਨੂੰ ਫਿਕਰ ਕਰਨ ਦੀ ਲੋੜ ਨਹੀਂ ਹੈ। ਸਾਨੂੰ ਜੀਣਾ ਪ੍ਰਭੂ ਦੇ ਲਈ ਹੈ ਔਰ ਉਹ ਜੀਣ ਦੇ ਲਈ ਸਾਨੂੰ ਬਲ ਦੇਗਾ ਜਦੋਂ ਅਸੀਂ ਆਨੰਦਿਤ ਰਹਿਣਾ ਸ਼ੁਰੂ ਕਰ ਦਿੰਦੇ ਹਾਂ। ਹਾਲੇਲੂਇਆ, ਹਾਲੇਲੂਇਆ। ਆਪਣੇ ਪੜੋਸੀ ਨੂੰ ਇੱਕ ਵਾਰ ਫੇਰ ਯਾਦ ਦਿਲਾ ਦਿਓ ਕਿ ਸਾਨੂੰ ਸਿਰਫ ਪੱਚੀ ਦਸੰਬਰ ਨੂੰ ਹੀ ਨਹੀਂ, ਹਰ ਰੋਜ਼ ਆਨੰਦਿਤ ਰਹਿਣਾ ਹੈ, ਹਰ ਰੋਜ਼ ਆਨੰਦਿਤ ਰਹਿਣਾ ਹੈ, ਹਰ ਰੋਜ਼ ਆਨੰਦਿਤ ਰਹਿਣਾ ਹੈ। ਬਾਈਬਲ ਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਕਿ ਸਿਰਫ ਪੱਚੀ ਤਰੀਕ ਨੂੰ ਆਨੰਦਿਤ ਰਹੋ, ਪਰ ਹਰ ਰੋਜ਼ ਸਾਨੂੰ ਆਨੰਦਿਤ ਰਹਿਣਾ ਹੈ। ਆਮੀਨ। ਹਾਲੇਲੂਇਆ, ਹਾਲੇਲੂਇਆ। ਆਪਣੇ ਹੱਥਾਂ ਉਠਾ ਕੇ ਆਖਰੀ ਵਾਰ ਬੋਲ ਸਕਦੇ ਹਾਲੇਲੂਇਆ।
ਹਾਲੇਲੂਇਆ। ਆਈਏ, ਆਪਣੇ ਸਥਾਨਾਂ ਤੇ ਬੈਠ ਸਕਦੇ ਹਾਂ।